ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਕਿਉਂਕਿ ਪਤਾ ਲੱਗੇ ਮਿਲਾਨ ਦਾ ਕਿ ਬਰੇਸ਼ੀਆ 'ਚ ਸਤਸੰਗ ਹੋ ਰਿਹਾ ਤੇ ਇਹ ਬਾਬਾ ਜੀ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਖੁਮਾਰ ਗੁਰਾਂ ਦੇ ਰਾਜਿਆ, ਖੁਮਾਰ ਗੁਰਾਂ ਦੇ ਰਾਜਿਆ, ਐ ਸਾਨੂੰ ਢਾਡਾ, ਹੋ ਤਾਂ ਹੀ ਤੇਰੇ ਨਾਲ ਹੀ ਅਸੀਂ ਲੈਣੇ ਆ ਆਂਡਾ।
ਪਰਮ ਸਤਿਕਾਰਯੋਗ ਪਰਮ ਪਿਤਾ ਤ੍ਰੈਕਾਲਦਰਸ਼ੀ ਭਗਵਾਨ ਵਾਲਮੀਕ ਜੀ ਦੇ ਚਰਨਾਂ ਵਿੱਚ ਇਕੱਤਰ ਹੋਈ ਸਾਰੀ ਸਾਧ ਸੰਗਤ, ਸਾਰਿਆਂ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਬਹੁਤ ਅੱਛਾ ਗੁਣਗਾਨ ਕਰਕੇ ਗਿਆ ਸਾਡਾ ਭਰਾ ਖਾਲਾਪੁਰੀ, ਪਰਮਾਤਮਾ ਨੂੰ ਬਹੁਤ ਤਰੱਕੀ ਦੇਵੇ। ਸੋ ਮੈਂ ਰਾਤੀ ਪ੍ਰੋਗਰਾਮ ਤੇ ਸੀਗਾ, ਮੈਂ ਕੈਂਸਲ ਲੱਗਾ ਸੀ ਕਰਨ, ਪਰ ਹੋਇਆ ਨਹੀਂ, ਕਿਉਂਕਿ ਮੈਂ ਮਹਾਰਾਜ ਨੂੰ ਜੋ ਮਨਜ਼ੂਰ ਹੈ ਪਰਮਾਤਮਾ ਨੂੰ, ਕਿਉਂਕਿ ਮੇਰਾ ਪ੍ਰੋਗਰਾਮ ਸੀਗਾ ਸਕਾਟਲੈਂਡ ਦਾ ਤੇ ਗਲ ਥੋੜਾ ਸਾਥ ਨਹੀਂ ਦੇ ਰਿਹਾ। ਮੈਂ ਜਿੰਨੀ ਕੁ ਹਾਜ਼ਰੀ ਅੱਜ ਲਾ ਸਕੂੰਗਾ, ਕੋਸ਼ਿਸ਼ ਕਰੂੰਗਾ, ਪਰਮਾਤਮਾ ਗਲਾ ਠੀਕ ਰੱਖੇ।
ਨਹੀਂ ਤਾਂ ਫਿਰ ਆਉਂਦੇ ਸਾਲ ਨੂੰ ਫੇਰ ਦੁਬਾਰਾ ਹਾਜ਼ਰੀ ਲੱਗੂਗੀ, ਕਿਉਂਕਿ ਗੁਰੂ ਘਰ ਬਣਨਾ ਹੈ ਤੇ ਮੇਰੀ ਜਿੱਥੇ ਵੀ ਡਿਊਟੀ ਲੱਗੂਗੀ, ਮੈਂ ਪਹਿਲਾਂ ਵੀ ਵਾਅਦਾ ਕੀਤਾ ਮਿੱਟੂ ਭਾਜੀ ਹੁਣਾਂ ਨਾਲ, ਪਰਮਜੀਤ ਭਾਜੀ ਹੁਣਾਂ ਨਾਲ ਕਿ ਜਿੱਥੇ ਵੀ ਤੁਸੀਂ ਪ੍ਰੋਗਰਾਮ ਕਰਨਾ ਹੈ ਉਹਦੀ ਸਾਰੀ ਪੇਮੈਂਟ ਤੁਸੀਂ ਰੱਖ ਲਿਆ ਕਰੋ, ਸਾਜੀਆਂ ਨੂੰ ਦੇ ਦਿਆ ਕਰੋ ਗੁਰੂ ਘਰ ਵਾਸਤੇ, ਜੋ ਵਿੱਚ ਮੇਰੇ ਕੋਲੋਂ ਹੋ ਸਕੇ ਉਹਨਾਂ ਜ਼ਰੂਰ ਕਰੂੰਗਾ। ਸੋ ਬਿੱਟੂ ਭਾਜੀ ਸਾਡੇ ਭਰਾ ਨੇ, ਬਹੁਤ ਅਜ਼ੀਜ਼ ਨੇ, ਸਾਰੀ ਸੰਗਤ ਬਹੁਤ ਅਜ਼ੀਜ਼ ਹੈ। ਸੋ ਸਾਡੇ ਬਾਬਾ ਜੀ ਪ੍ਰਗਟਨਾਥ ਜੀ, ਜਿਨ੍ਹਾਂ ਦਾ ਬਹੁਤ ਆਸ਼ੀਰਵਾਦ ਹੈ ਸੰਗਤ ਤੇ, ਸੋ ਬਹੁਤ ਸਤਿਕਾਰ ਕਰਿਆ ਕਰੋ, ਕਿਉਂਕਿ ਰਸਨਾ ਨੂੰ ਪਵਿੱਤਰ ਜ਼ਰੂਰ ਕਰਿਆ ਕਰੋ। ਕਿਉਂਕਿ ਮੈਂ 88 ਦੇ ਵਿੱਚ ਮੇਰੀ ਟੇਪ ਆਈ ਸੀ, ਜਾਗੋ ਵਾਲਮੀਕਿਓ ਆਪਾਂ ਖਾਣੇ ਨਹੀਂ ਹਾਰ, ਉੱਠੋ ਵਾਲਮੀਕਿਓ ਕਿਉਂ ਧਰਮ ਗਵਾਉਂਦੇ, ਬਣ ਜਾਓ ਲਵ ਕੁਸ਼ ਸੂਰਮੇ ਤੁਸੀਂ ਵੀਰ ਜਵਾਨੋ, ਛੱਡੋ ਖਾਤਰ ਧਰਮ ਲਈ ਅੱਜ ਤੀਰ ਕਮਾਨੋ। ਵਿੱਚ ਚੌਕ ਚਾਂਦਨੀ ਲੱਖਾਂ ਪਹਿਰੇ ਲਾਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲਿਆਏ, ਮਜ਼੍ਹਬੀ ਸਿੰਘਾਂ ਦੀ ਕੁਰਬਾਨੀ ਬਣ ਗਈ ਮਿਸਾਲ ਜੱਗ ਤੇ। ਰਾਣਾ ਸਾਡਾ ਭਰਾ ਬੈਠਾ, ਬਹੁਤ ਅੱਛਾ ਲੇਖਕ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਗੁਣਗਾਨ ਸ਼ੁਰੂ ਕਰਾਂ। ਵੀ ਬਸ ਇਹੀ ਅਰਦਾਸ ਹੈ ਕਿ ਮੇਰਾ ਗਲਾ ਠੀਕ ਰਹੇ, ਕਿਉਂਕਿ ਪ੍ਰੋਗਰਾਮ ਬਹੁਤ ਦੂਰ ਸੀ, ਸਮੁੰਦਰ ਦਾ ਐਂਡ ਸੀਗਾ ਜੀ ਇੰਗਲੈਂਡ ਦਾ ਜਿੱਥੇ ਪ੍ਰੋਗਰਾਮ ਸੀਗਾ, ਮੈਂ ਉੱਥੋਂ ਸਿੱਧਾ ਹੀ ਪ੍ਰੋਗਰਾਮ ਤੋਂ ਇੱਧਰ ਆ ਗਿਆ। ਸੋ ਰੈਸਟ ਨਹੀਂ ਹੋਈ, ਫਿਰ ਵੀ ਗੁਸਤਾਖੀ ਹੋ ਗਈ ਤਾਂ ਮਾਫੀ ਦੇਣੀ, ਗਲੇ ਤੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕੋਸ਼ਿਸ਼ ਕਰੂੰਗਾ। ਮੇਰੇ ਸ਼ਹਿਨਸ਼ਾਹ ਦਾ ਉੱਚਾ ਦਰਬਾਰ ਦਿਸਦਾ, ਤੇ ਜਿੱਥੇ ਝੁਕਦੀਆਂ ਕੁੱਲ ਤਕਦੀਰਾਂ, ਇਹਦੇ ਦਰ ਤੋਂ ਸਭ ਕੁਝ ਮਿਲਦਾ ਦਾ, ਤੇ ਜੋ ਆਮ ਦਾ ਵਾਂਗ ਫਕੀਰਾਂ। ਬਹੁਤ ਅੱਛੀ ਸਾਊਂਡ, ਜਿਉਂਦੇ ਵਸਦੇ ਰਹੋ।
ਕੁਰਬਾਨੀਆਂ ਉਸ ਕੌਮ ਦੀਆਂ ਹੁੰਦੀਆਂ ਨੇ ਜਿਸ ਕੌਮ ਦੇ ਬੰਦੇ ਦਲੇਰ ਹੁੰਦੇ। ਢੀਮਾਂ ਉਸ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਕੌਣ ਪੁੱਛਦਾ ਹੈ ਗਿੱਦੜਾਂ ਤੇ ਬਿੱਲੀਆਂ ਨੂੰ, ਬੰਦ ਪਿੰਜਰੇ ਦੇ ਅੰਦਰ ਸ਼ੇਰ ਹੁੰਦੇ। ਬੱਚਾ ਇੱਕੋ ਹੀ ਸ਼ੇਰ ਦਾ ਬਹੁਤ ਹੁੰਦਾ, ਤੇ ਜੰਮ ਜੰਮ ਸੂਰੀ ਨੇ ਲਾਏ ਢੇਰ ਹੁੰਦੇ। ਬਾਬਾ ਸੰਗਤ ਸਿੰਘ, ਵੀਰ ਸਿੰਘ, ਧੀਰ ਸਿੰਘ, ਬਾਬਾ ਦੀਪ ਸਿੰਘ ਜੀ, ਬਾਬਾ ਮਤੀ ਦਾਸ ਜੀ, ਬਾਬਾ ਤਾਰੂ ਜੀ, ਭਾਈ ਬਚਿੱਤਰ ਸਿੰਘ ਜੀ, ਬਹੁਤ ਸਾਰੇ ਸਾਡੇ ਸ਼ਹੀਦ ਨੇ ਜਿਨ੍ਹਾਂ ਦਾ ਨਾਮ ਦੱਸਿਆ ਨਹੀਂ ਜਾਂਦਾ। ਬਾਬਾ ਜੀਵਨ ਸਿੰਘ ਦੀ ਵੱਡੀ ਧੰਨ ਕੁਰਬਾਨੀ ਹੈ। ਸੋ ਬਹੁਤ ਸਾਰੇ ਮੈਂ ਕੋਸ਼ਿਸ਼ ਕਰੂੰਗਾ ਗਲਾ ਚੱਲਦਾ ਰਹੇ, ਬਸ ਫਿਰ ਮੈਂ ਨਜ਼ਰ ਕਰਦਾ ਰਹੂੰਗਾ ਨਾਲ। ਸੋ ਬਾਹਰ ਜਾਗੋ ਵਾਲਮੀਕੀ, ਆਪਾਂ ਖਾੜੇ ਨਹੀਂ ਉਹ ਹਾਰ, ਝੰਡਾ ਉੱਚਾ ਕਰਨਾ ਕੌਮ ਦਾ। 88 ਦੀ ਗੱਲ ਕਰਨ ਲੱਗਿਆ ਸੀ ਉਦੋਂ ਵੀ ਮੈਂ ਇਹ ਗਾਣੇ ਗਰਮ ਜਿਹਾ ਗਾਉਂਦੇ ਰਹੇ, ਪਰ ਪੁਲਿਸ ਨੇ ਚੱਕਿਆ ਵੀ ਸੀ ਇੱਕ ਵਾਰੀ। ਤੇ ਚਲੋ ਉਹ ਜੈ ਹਨੂਮਾਨ ਨਾਟਕ ਆਇਆ ਸੀਗਾ, ਉਦੋਂ ਮੈਂ ਗਾਣਾ ਗਾਇਆ ਸੀ, ਨਾ ਮਾੜਾ ਅਸੀਂ ਕਹਿਣ ਦੇਣਾ ਤੇ ਨਾ ਹੀ ਕਹਿਣਾ, ਨਾ ਮਨਖੀ ਕੌਮ ਦਾ ਇੱਜ਼ਤ ਨਾ ਲੈਣਾ, ਜਿਹੜਾ ਕਰੂ ਬੇਅਦਬੀ ਉਹਦਾ ਸੋਧਾ ਲਾਉਣਾ। ਬਹੁਤ ਸਾਰੇ ਗਾਣੇ ਇਦਾਂ ਦੇ ਸੀਗੇ। ਸੋ ਨਜ਼ਰ ਕਰਿਆ ਬਾਹਰ ਜਾਗੋ ਵਾਲਮੀਕੀ, ਆਪਾਂ ਖਾੜੇ ਨਹੀਂ ਹੋਣਾ। ਪਰਮਜੀਤ ਭਾਜੀ ਹੋਣਾਂ ਦਾ ਸਾਰਿਆਂ ਦਾ ਧੰਨਵਾਦ ਹੈ। ਸਾਰੀ ਕਮੇਟੀ ਦਾ ਬਹੁਤ ਹੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਬੱਬੂ ਪ੍ਰਧਾਨ ਸਾਡਾ, ਸਾਡੇ ਮਿਊਜ਼ਿਕ ਟੀਮ, ਸੋਢੀ ਮਿੱਤਰਾਂ ਵਾਲਾ ਸਾਡਾ ਮਾਮਾ, ਉਹਨਾਂ ਦਾ ਵੀ ਧੰਨਵਾਦੀ ਆ। ਬਲਵਿੰਦਰ ਮਹਿਮੀ, ਤਰਸੇਮ ਜਲਾਲਪੁਰੀ, ਸ਼ਿੰਦਾ ਲਿਆਲੂਵਾਲੀਆ, ਸਾਰੇ ਜਿੰਨੇ ਵੀ ਸਿੱਕੀ ਝੱਜੀ ਪਿੰਡ ਵਾਲਾ ਸਾਰੇ ਗੀਤਕਾਰ ਜਿੰਨੇ ਵੀ ਹੈ, ਮੰਗਲਾ ਸ਼ੂਰ ਜੀ, ਹਰਵਿੰਦਰ ਔੜਪੁਰੀ ਭਾਜੀ, ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸੋ ਗੀਤ ਨਜ਼ਰ ਕਰ ਰਹੇ ਜੀ, ਧੰਨਵਾਦ।
ਝੰਡਾ ਉੱਚਾ ਕਰਨਾ ਕੌਮ ਦਾ, ਆਪਾਂ ਹੈ ਮਜ਼੍ਹਬੀ ਸਰਦਾਰ, ਆਪਾਂ ਕੌਮ ਦੀ ਰਾਖੀ ਕਰਾਂਗੇ। ਆਪਾਂ ਕੌਮ ਦੀ ਰਾਖੀ ਕਰਾਂਗੇ।